ਕੌਮਾਂਤਰੀ ਹੱਦਾਂ ਸਰਹੱਦਾਂ ਤੋਂ ਉੱਤੇ ਉੱਠਦਿਆਂ ਦੇਸ਼ ਵਿਦੇਸ਼ ਵਿੱਚ ਲੋੜਵੰਦਾਂ ਲਈ ਮਸੀਹਾ ਬਣ ਕੇ ਨਿਤ ਦਿਨ ਲੋਕ ਸੇਵਾ ਦੀਆਂ ਨਵੀਆਂ ਮਿਸਾਲਾਂ ਸਿਰਜ ਰਹੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਤਿੰਨ ਭਾਰਤੀ ਨੌਜਵਾਨਾਂ ਦੀ ਦੁਬਈ ਵਿਖੇ ਫਾਂਸੀ ਦੀ ਸਜ਼ਾ ਮੁਆਫ ਹੋਣ ਉਪਰੰਤ ਵਤਨ ਵਾਪਸੀ ਹੋਈ ਹੈ। ਲੁਧਿਆਣਾ ਜ਼ਿਲ੍ਹਾ ਦੇ ਨਾਲ ਸੰਬੰਧਿਤ ਨੌਜਵਾਨ ਸੁਖਵੀਰ ਸਿੰਘ ਦੀ ਵਤਨ ਪਰਤ ਆਇਆ ਹੈ। ਅੰਮ੍ਰਿਤਸਰ ਦੇ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਮਾਂ ਅਤੇ ਪੁੱਤ ਦੀ 9 ਸਾਲ ਬਾਅਦ ਮੁਲਾਕਾਤ ਹੋਈ। ਇਸ ਦੌਰਾਨ ਦੋਵੇਂ ਮਾਂ ਪੁੱਤ ਨੇ ਰੋਂਦੇ ਹੋਇਆਂ ਇੱਕ ਦੂਸਰੇ ਨੂੰ ਗਲਵੱਕੜੀ ਪਾ ਲਈ। ਜਾਣਕਾਰੀ ਸਾਂਝੀ ਕਰਦੇ ਹੋਏ ਸਰਬੱਤ ਦਾ ਭਲਾ ਟਰਸਟ ਦੇ ਆਗੂ ਮਨਪ੍ਰੀਤ ਸਿੰਘ ਸੰਧੂ ਨੇ ਦੱਸਿਆ ਹੈ ਕਿ ਸਾਲ 2018 ਵਿੱਚ ਦੁਬਈ ਵਿਖੇ ਤਿੰਨ ਪੰਜਾਬੀ ਨੌਜਵਾਨ ਸੁਖਵੀਰ ਸਿੰਘ, ਗੁਰਪ੍ਰੀਤ ਸਿੰਘ ਅਤੇ ਜਤਿੰਦਰ ਕੁਮਾਰ ਨੂੰ ਸੁਡਾਨ ਦੇ ਇੱਕ ਨੌਜਵਾਨ ਦੇ ਕਤਲ ਮਾਮਲੇ 'ਚ ਉੱਥੋਂ ਦੀ ਅਦਾਲਤ ਨੇ 25-25 ਸਾਲ ਦੀ ਸਜ਼ਾ ਨੂੰ ਮੌਤ ਦੀ ਸਜ਼ਾ 'ਚ ਤਬਦੀਲ ਕਰ ਦਿੱਤਾ ਸੀ। ਅੰਮ੍ਰਿਤਸਰ ਦੇ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਆਪਣੇ ਪੁੱਤ ਨੂੰ ਲੈਣ ਪਹੁੰਚੇ ਪਰਿਵਾਰਕ ਮੈਂਬਰਾਂ ਨੇ ਜਿੱਥੇ ਖੁਸ਼ੀ ਭਰੇ ਹੰਝੂਆਂ ਨਾਲ ਸੁਖਵੀਰ ਦਾ ਸਵਾਗਤ ਕੀਤਾ, ਉੱਥੇ ਹੀ ਡਾਕਟਰ ਐਸਪੀ ਸਿੰਘ ਓਬਰਾਏ ਦਾ ਵਿਸ਼ੇਸ਼ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਲਈ ਡਾਕਟਰ ਓਬਰਾਏ ਕਿਸੇ ਰੱਬ ਦੇ ਫਰਿਸ਼ਤੇ ਤੋਂ ਘੱਟ ਨਹੀਂ, ਜੋ ਉਹਨਾਂ ਦੇ ਪੁੱਤ ਨੂੰ ਮੌਤ ਦੇ ਮੂੰਹੋਂ ਕੱਢ ਕੇ ਲਿਆਏ ਨੇ।
ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸੁੱਟ। ਅਸੀਂ ਤਾਂ ਕਹਿ ਰਹੇ ਆ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ। ਇੱਕੋ ਇੱਕ ਬੇਟਾ ਸੀ, ਅਸੀਂ ਤਾਂ ਆਪਣੇ ਬਾਪ ਹੀ ਦਾ ਉਹ ਟੈਨਸ਼ਨ ਨਾਲ ਪਿਆ। ਕੁੜੀਆਂ ਸੀ ਤਿੰਨੇ ਵਿਆਹੀਆਂ ਹੋਈਆਂ, ਇੱਕੋ ਇੱਕ ਬੇਟਾ ਸੀ, ਮੈਂ ਸੀ ਉਹ ਧੱਕੇ ਖਾਂਦੀ ਮੈਂ।
ਕੀ ਹੋਇਆ ਕਿਸੇ ਬਾਰੇ ਪਤਾ ਕੁਛ ਜਦੋਂ ਉਹਨੂੰ ਚੁੱਕਿਆ?
ਬਸ ਆਹੀ ਸੁਣਦੇ ਸੀ, ਕਹਿੰਦੇ ਸੀ ਕਿ ਕਤਲ ਦਾ ਕੇਸ ਪਾਇਆ ਹੈ, ਕਤਲ ਦਾ ਕੇਸ ਪਾਇਆ ਹੈ। ਇਹ ਮਹਾਰਾਜ ਨੂੰ ਪਤਾ। ਜਦ
ਅੱਜ ਕਿੰਨੀ ਕੁ ਖੁਸ਼ੀ ਹੈ ਬੇਟੇ ਨੂੰ ਮਿਲ ਕੇ ਜੀ?
ਅੱਜ।
ਖੁਸ਼ੀ ਅਸੀਂ ਤਾਂ ਇਦੋਂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਿਲਾਪ ਕਰਤਾ।
ਓਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ, ਸੁਖਵੀਰ ਸਿੰਘ ਆ ਲੁਧਿਆਣੇ ਤੋਂ। ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੁਡਾਨ ਦਾ ਕੋਈ ਨੌਜਵਾਨ ਸੀ, ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ। ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ। ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ, ਓਬਰਾਏ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਵੀ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ, ਪਰ ਉਸ ਨੌਜਵਾਨ ਜਿਹੜਾ ਮ੍ਰਿਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ, ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ, ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ 'ਚ ਸੀਗਾ। ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ। ਫਿਰ ਓਬਰਾਏ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਹਾਂ।
ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹ ਬਰੀ ਹੋ ਗਏ ਬੱਚੇ ਤਿੰਨੇ। ਦੋ ਜਣੇ ਪਹਿਲਾਂ ਆ ਚੁੱਕੇ, ਜਿਨ੍ਹਾਂ 'ਚ ਇੱਕ ਬੰਗੇ ਦਾ ਸੀਗਾ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਸੀਗਾ, ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ, ਜਿਹੜਾ ਇਹ ਅੱਜ ਆਇਆ। ਇਹ ਮਤਲਬ ਇਕਲੌਤਾ ਪੁੱਤ ਸੀਗਾ, ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ। ਇਹਦੇ ਪਿਤਾ ਜੀ ਬਹੁਤ ਬਿਮਾਰ ਨੇ। ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਵੀ ਇਹ ਕਿੱਦਾਂ ਮੇਰਾ ਪੁੱਤ ਫਸ ਗਿਆ। ਸਰਬੱਤ ਦਾ ਭਲਾ ਟਰਸਟ ਵੱਲੋਂ ਓਬਰਾਏ ਸਾਹਿਬ ਦੀ ਯੋਗ ਅਗਵਾਈ 'ਚ ਉਹਨਾਂ ਵੱਲੋਂ ਸਾਰਾ ਜਿਹੜਾ ਕਿ ਆਪਣੇ ਨਿੱਜੀ ਆਮਦਨ ਚੋਂ ਜਿਹੜਾ 98% ਦਾਨ ਕਰਦੇ, ਉਹਨਾਂ ਵੱਲੋਂ 150 ਦੇ ਕਰੀਬ ਨੌਜਵਾਨਾਂ ਨੂੰ ਜਿਹੜਾ ਇਹ ਲੰਮੀਆਂ ਸਜ਼ਾਵਾਂ ਵਾਲੇ ਸੀ ਜਾਂ ਫਾਂਸੀ ਦੀ ਸਜ਼ਾ ਵਾਲੇ, ਉਹਨਾਂ ਨੂੰ ਆਪਣੇ ਵਾਰਸਾਂ ਤੱਕ ਪਹੁੰਚਾਇਆ ਉੱਥੋਂ ਮੌਤ ਦੇ ਮੂੰਹ ਚੋਂ ਕੱਢ ਕੇ।